ਸਬ ਡਿਵੀਜ਼ਨ ਹਸਪੀਟਲ ਬਟਾਲਾ ਦੇ ਵਿੱਚ ਆਏ ਆ ਔਰ ਸਭ ਤੋਂ ਪਹਿਲਾਂ ਮੇਰੇ ਨਾਲ ਅਮਰਿਤ ਕਲਸੀ ਜੀ ਜਿਹੜੇ ਅਮਨਸ਼ੇਰ ਸਿੰਘ ਕਲਸੀ ਜੀ ਐਮਐਲਏ ਸਾਹਿਬ ਦੇ ਛੋਟੇ ਬ੍ਰਦਰ ਨੇ ਮੈਂ ਇੱਕ ਗੱਲ ਅੱਜ ਤੁਹਾਡੇ ਮੀਡੀਆ ਰਾਹੀਂ ਬਟਾਲੇ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਤੁਹਾਡਾ ਹਰਮਨ ਪਿਆਰਾ ਨੁਮਾਇੰਦਾ ਜਿਹਨੂੰ ਬਟਾਲੇ ਦੇ ਲੋਕ ਅਥਾਹ ਪਿਆਰ ਔਰ ਸਹਿਯੋਗ ਦਿੰਦੇ ਨੇ ਮੇਰੀ ਮਰਦ ਅਮਨ ਸ਼ੇਰ ਸਿੰਘ ਕਲਸੀ ਜੀ ਤੋਂ ਜੋ ਹਮੇਸ਼ਾ ਹਸਪਤਾਲ ਦੇ ਔਰ ਸਮਾਜ ਦੇ ਦੂਸਰੇ ਵਰਗਾ ਲਈ ਸੰਵੇਦਨਸ਼ੀਲ ਨੇ ਔਰ ਮੈਨੂੰ ਰੋਜ਼ ਹੀ ਉਹਨਾਂ ਦਾ ਕੋਈ ਨਾ ਕੋਈ ਮੈਸੇਜ ਲੱਗਦਾ ਕਿ ਸਿਵਲ ਹਸਪਤਾਲ ਨੂੰ ਕਿਸ ਤਰੀਕੇ ਦੇ ਨਾਲ ਇੰਪਰੂਵ ਕਰਨਾ ਔਰ ਉਸ ਲੜੀ ਦੇ ਵਿੱਚ ਮੈਂ ਉਹਨਾਂ ਤੋਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੈਂ ਆਪ ਆ ਕੇ ਗਰਾਊਂਡ ਲੈਵਲ ਤੇ ਦੇਖਾਂਗਾ ਕਿ ਇਸ ਹਸਪਤਾਲ ਦੀ ਕੀ ਕਮੀਆਂ ਨੇ ਕੀ ਕੁਝ ਹੋਰ ਹੋਣ ਵਾਲਾ ਪਰ ਇੱਥੇ ਆ ਕੇ ਚੰਗਾ ਲੱਗਾ ਵੇਖ ਕੇ ਬਹੁਤ ਸਾਰੇ ਤੁਸੀਂ মিডিਆ ਸਾਥੀ ਨਾਲ ਮੇਰੇ ਛੱਲੇ ਹੋ ਤੁਸੀਂ ਪੇਸ਼ੈਂਟਸ ਨੂੰ ਵੀ ਮਿਲੇ ਹੋ ਔਰ ਤੁਸੀਂ ਦੇਖਿਆ ਕਿ ਹਰ ਇੱਕ ਨੇ ਹੀ ਪੋਜ਼ਿਟਿਵ ਫੀਡਬੈਕ ਜਿਹੜਾ ਇਸ ਹਸਪੀਟਲ ਦਾ ਦਿੱਤਾ ਮੇਰੇ ਨਾਲ ਡਾਕਟਰ ਰੋਮੀ ਰਾਜਾ ਮਹਾਜਨ ਜੀ ਐਸਐਮਓ ਡੀਐਮਸੀ ਔਰ ਸਾਡੇ ਇੱਥੋਂ ਦੇ ਜਿਹੜੇ ਡਾਕਟਰ ਨੇ ਐਸਐਮਓ ਸਾਹਿਬ ਉਹ ਵੀ ਨਾਲ ਨੇ ਦਵਾਈਆਂ ਜਿਹੜੀਆਂ ਨੇ ਉਹ ਲਗਾਤਾਰ ਹਸਪੀਟਲ ਦੇ ਅੰਦਰੋਂ ਮਿਲ ਰਹੀਆਂ ਨੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ 250 ਦੇ ਕਰੀਬ ਮੈਡੀਸਨ ਜਿਹੜੀ ਆ ਉਹ ਵਕ ਵਕ ਜਿਹੜੀਆਂ ਨੇ ਇੱਥੇ ਮੁਹੱਈਆ ਕਰਾਈ ਜਾ ਰਹੀਆਂ ਨੇ ਔਰ ਮੈਂ ਹਜੇ ਹੋਰ ਵੀ ਇਹਨਾਂ ਰਾਉਂਡ ਲੈ ਕੇ ਦੇਖਣਾ ਜਿਹੜੀ ਕੋਈ ਕਮੀ ਨਜ਼ਰ ਆਊਗੀ ਅਸੀਂ ਉਹ ਸ਼ਹਿਰੀ ਜੀ ਦੇ ਧਿਆਨ ਦੇ ਵਿੱਚ ਲਿਆ ਕੇ ਜੇ ਵਧੇਰਾ ਕੋਈ ਫੰਡ ਵੀ ਲੋੜ ਹੋਊਗੀ ਤੇ ਸ਼ਹਿਰੀ ਕਲਸੀ ਜੀ ਦੀ ਅਫਰਟਸ ਦੇ ਨਾਲ ਲੈ ਕੇ ਆਵਾਂਗੇ ਕਿਉਂਕਿ ਉਹਨਾਂ ਦੇ ਮਨ ਦੇ ਉੱਪਰ ਸਿਹਤ ਸੇਵਾਵਾਂ ਦਾ ਜਿਹੜਾ ਅਜੰਡਾ ਹੈ ਉਹ ਬਹੁਤ ਉਹਨਾਂ ਦੇ ਮਨ ਦੇ ਉੱਪਰ ਪ੍ਰਾਇੋਰਟੀ ਆ ਕਿਉਂਕਿ ਜਿੱਥੇ ਉਹ ਬਟਾਲੇ ਦੀ ਨਿਮਾਇੰਦਗੀ ਕਰ ਰਹੇ ਨੇ ਉੱਥੇ ਉਹ ਪਾਰਟੀ ਦੇ ਵਰਕਿੰਗ ਪ੍ਰਧਾਨ ਹੋਣ ਕਰਕੇ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਉਹਨਾਂ ਦਾ ਇੰਟਰਸਟ ਆ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਜਿਹੜਾ ਸਬਡਿਵੀਜ਼ਨਲ ਹਸਪੀਟਲ ਬਟਾਲਾ ਹੈ ਇਹ ਬਹੁਤ ਵਧੀਆ ਇੱਕ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਬਣ ਕੇ ਸਾਹਮਣੇ ਆਵੇ ਹਾਲ ਦੀ ਘੜੀ ਦੇ ਵਿੱਚ 28 ਲੱਖ ਰੁਪਈਆ ਇਹਦੀ ਰੈਨੋਵੇਸ਼ਨ ਵਾਸਤੇ ਇਹਦੇ ਪੇਂਟ ਵਾਸਤੇ ਭੇਜਿਆ ਗਿਆ ਉਹ ਉਹਦੀ ਮੈਂ ਬੇਨਤੀ ਕਰੂੰਗਾ ਐਸਐਮਓ ਸਾਹਮਣੇ ਵੀ ਡੀਐਮਸੀ ਨੂੰ ਵੀ ਔਰ ਅਮਰਜੀਤ ਤੁਸੀਂ ਆਪ ਇੱਕ ਵਾਰੀ ਘੇੜਾ ਲਾ ਕੇ ਦੇਖੋ ਕਿ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਔਰ ਉਹ ਜਿਹੜੀ ਪੈਸੇ ਦੀ ਆ ਦੁਰਵਰਤੋਂ ਨਾ ਹੋਵੇ ਉਹ ਪੂਰਾ ਪੈਸਾ ਸਹੀ ਜਿਹੜਾ ਉਹ ਇਸ ਕੰਮ ਲਈ ਲੱਗੇ ਤਾਂ ਕਿ ਲੋਕਾਂ ਨੂੰ ਆਉਣ ਵਾਲੀ ਪੇਸ਼ੈਂਟਸ ਨੂੰ ਉਹਦਾ ਬਹੁਤ ਆਰਾਮ ਮਿਲੇ ਕਿਉਂਕਿ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਸਿਹਤ ਸੇਵਾਵਾਂ ਦੇ ਵਿੱਚ ਬਹੁਤ ਰੰਗ ਲੈ ਕੇ ਆਈ ਆ ਔਰ ਡਾਕਟਰ ਬਲਬੀਰ ਸਿੰਘ ਹਣੀ ਜਿਹੜਾ ਸਾਡੇ ਹੈਲਥ ਮਿਨਿਸਟਰ ਨੇ ਉਹ ਆਪਣੇ ਆਪ ਦੇ ਵਿੱਚ ਇਸ profession ਦੇ ਵਿੱਚ ਨੇ ਔਰ ਲਗਾਤਾਰ ਉਹ ਬਹੁਤ ਸਾਰੇ ਉਪਰਾਲੇ ਕਰਕੇ ਜਿਹੜਾ ਸੇਵਾ ਸਿਹਤ ਸੇਵਾਵਾ ਦਾ ਮਿਆਰ ਆ ਉਹਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰ ਰਹੇ ਆ ਔਰ ਅਸੀਂ ਚਾਹਾਂਗੇ ਕਿ ਇਹ ਜਿਹੜਾ ਹਸਪੀਟਲ ਆ ਸਿਰਫ ਬਟਾਲੇ ਸ਼ਹਿਰ ਨੂੰ ਨਹੀਂ ਆਲੇ ਦੁਆਲੇ ਜਿੰਨੇ ਰੂਰਲ ਏਰੀਆ ਉਹਨੂੰ ਵੀ ਇਹ ਕਵਰ ਕਰਦਾ ਸੋ ਕਿਸੇ ਕਿਸਮ ਦੀ ਜਿਹੜੀ ਆ ਕਮੀ ਨਹੀਂ ਰਹਿਣ ਦਿੱਤੀ ਜਾਊਗੀ ਅੱਜ ਇਹਨਾਂ ਨਾਲ ਬੈਠ ਕੇ ਰਿਵਿਊ ਵੀ ਕਰਾਂਗੇ ਜਿੱਥੇ ਕੋਈ ਡਾਕਟਰ ਦੀ ਕਮੀ ਆ ਸਟਾਫ ਦੀ ਕਮੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਪੂਰੀ ਕਰਾਂਗੇ ਔਰ ਤੰਦਈ ਦੇ ਨਾਲ ਮਟਾਲੇ ਦੇ ਲੋਕਾਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਨੇ ਨੰਬਰ 1 ਤੇ ਲਿਆ ਕੇ ਦਵਾ ਬੈਣ ਸਰ ਜੇ ਤਰੀਕੇ ਦੇ ਨਾਲ ਬਹੁਤ ਸਾਰੇ ਨੌਜਵਾਨ ਜਿਹੜੇ ਨਸ਼ੇ ਦੀ ਗ੍ਰਸਥ ਵਿੱਚ ਆ ਗਏ ਆ ਤੇ ਉਹਨਾਂ ਦੇ ਇਲਾਜ ਵਾਸਤੇ ਕੀ ਪ੍ਰਬੰਧ ਹੈ ਦੇਖੋ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਪਿਛਲੇ ਢਾਈ ਕੋੜੇ ਤਿੰਨ ਸਾਲ ਤੋਂ ਨਸ਼ਿਆਂ ਦੇ ਵਿਰੁੱਧ ਬਹੁਤ ਵੱਡੇ ਪ੍ਰਯਾਸ ਕਰ ਰਹੀ ਸੀ ਔਰ ਅੱਜ ਇੱਕ ਫੈਸਲਾ ਕੋਲ ਲੜਾਈ ਜਿਹੜੀ ਆ ਉਹ ਪੰਜਾਬ ਸਰਕਾਰ ਲੜ ਰਹੀ ਆ ਉਹਦੇ ਚ ਦੋ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਜਦੋਂ ਤੁਸੀਂ ਸਵਾਲ ਕੀਤਾ ਵੀ ਜਿਹੜੇ ਲੋਕ ਬੱਚੇ ਜਾਂ ਨੌਜਵਾਨ ਨਸ਼ੇ ਦਾ ਸੇਵਨ ਕਰ ਰਹੇ ਨੇ ਉਹਨਾਂ ਵਾਸਤੇ ਓਟ ਸੈਂਟਰ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਉਹਨਾਂ ਵਿੱਚ ਉਹਨਾਂ ਨੂੰ ਉਹਨਾਂ ਦਾ ਮੈਡੀਕਲ ਟਰੀਟਮੈਂਟ ਵੀ ਕਰਾਂਗੇ ਉਹਨਾਂ ਵਿੱਚ ਜਿਮ ਦਾ ਪ੍ਰੋਵੀਜ਼ਨ ਕਰਾਂਗੇ ਉੱਚ ਸਕਿੱਲ ਡਿਵੈਲਪਮੈਂਟ ਸੈਂਟਰਸ ਤਿਆਰ ਕਰਾਂਗੇ ਤਾਂ ਕਿ ਜਿਹੜੇ ਉਹਨਾਂ ਨੂੰ ਇਸ ਇੱਲਤ ਤੋਂ ਪਰਾ ਕਰਕੇ ਉਹਨਾਂ ਦੀ એનર્ਜੀ ਜਿਹੜੀ ਆ ਉਹ ਠੀਕ ਪਾਸੇ ਲੱਗ ਜਾਏ ਤੇ ਜਿਹੜੇ ਸਪਲਾਈ ਕਰ ਰਹੇ ਨੇ ਜਿਹੜੇ ਤਸਕਰ ਨੇ ਸਮੱਗਲਰਸ ਨੇ ਉਹਨਾਂ ਨੂੰ ਸਰਕਾਰ ਨੇ ਅਲਟੀਮੇਟਮ ਦਿੱਤਾ ਕਿ ਜਾਂ ਤਾਂ ਕੰਮ ਛੱਡ ਜਾਓ ਜਾਂ ਫਿਰ ਤੁਹਾਡੀ ਜਗ੍ਹਾ ਜਿਹੜੀ ਆ ਉਹ ਜੇਲ੍ਹਾਂ ਦੀ ਸਲਾਕਾ ਪਿੱਛੇ ਹੋਣਗੀ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਖਾਸ ਕਰ ਸਾਡੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਦੇ ਸੂਬਾ ਦੇ ਅਮਨ ਸ਼ੇਰ ਸਿੰਘ ਕਲਸੀ ਜੀ ਸਾਰੀ ਟੀਮ ਨਸ਼ੇ ਦੇ ਵਿਰੋਧ ਇੱਕ ਨਿਰਣਾਇਕ ਲੜਾਈ ਜਿਹੜੀ ਆ ਉਹ ਲੜ ਰਹੀ ਹੋ ਰੌਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਇਸ جنگ ਤੋਂ ਆਪਾਂ ਜਿੱਤਾਂਗੇ ਔਰ ਪੰਜਾਬ ਨੂੰ ਇੱਕ ਨਸ਼ਾ ਮੁਕਤ ਸੂਬਾ ਬਣਾ ਕੇ ਦੱਸਾਂਗੇ ਸਾਰੇ ਪੀੜਾ ਬਡਾਲਾ ਹਸਪਤਲ ਦੇ ਅੰਦਰ ਸੱਤੀ ਵਾਸਤੇ ਜਾਂ ਹੱਡੀਆਂ ਵਾਸਤੇ ਕੋਈ ਜਿਹਨੂੰ ਡਾਕਟਰ ਕੋਲੇ ਜਾਂਦੇ ਜਾਂਦੇ ਨੇ ਕੋਈ ਡਾਕਟਰ ਸਕਿੰਦ ਹੋ ਗਿਆ ਨਵਾ ਕੋਈ ਅਸੀਂ ਗੱਲ ਨਹੀਂ ਹਰਨੀਆ ਇੱਕ ਬੜਾ ਛੋਟਾ ਜਿਹਾ ਸਰਜਰੀ ਆ ਔਰ ਜੇ ਕੋਈ ਇਹੋ ਜੀ ਗੱਲ ਆਈ ਆ ਸਾਡੇ ਧਿਆਨ ਦੇ ਵਿੱਚ ਲਿਆਓ ਅਮਰਤ ਹਣੀ ਇੱਥੇ ਨੇ ਐਮਐਲਏ ਸਾਹਿਬ ਦੇ ਧਿਆਨ ਚ ਲਾਓ ਪਰ ਅੱਜ ਮੈਂ ਸੁਨਿਸ਼ਚਿਤ ਕਰਕੇ ਜਾਵਾਂਗਾ ਕਿ ਜਿਹੜੀ ਜਿਹੜੀ ਕਮੀ ਇੱਥੋਂ ਨਜ਼ਰ ਆਊਗੀ ਔਰ ਖਾਸ ਕਰ ਤੁਸੀਂ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੋ ਮੀਡੀਆ ਵਾਲੇ ਤੁਸੀਂ ਜਿਹੜੀ ਕਮੀ ਉਜਾਗਰ ਕਰੋਗੇ ਉਹਨੂੰ ਅਸੀਂ ਚੰਗੀ ਤਰੀਕੇ ਦੇ ਨਾਲ ਨੋਟ ਕਰਕੇ ਮੈਮਲੇ ਸਾਹਿਬ ਦੇ ਵੀ ਧਿਆਨ ਚ ਲਿਆ ਕੇ ਤੰਦ ਹੀ ਦੇ ਨਾਲ ਉਹਨੂੰ ਪੂਰਾ ਕਰਾਂਗੇ ਤਾਂ ਕਿ ਅਗਲੀ ਵਾਰੀ ਜਦੋਂ ਤੁਹਾਨੂੰ ਦੁਬਾਰਾ ਮਿਲੀਏ ਉਹ ਕਮੀ ਪੇਸ਼ੀ ਸਾਹਮਣੇ ਨਾ ਹੋਵੇ। ਸਾਡੇ ਰੈਫਰ ਕਰਨ ਦਾ ਹੁੰਦਾ ਮਰੀਜ਼ ਦਾ ਕਾਫੀ ਇਹ ਕੰਪਲੇਨਟ ਆਉਂਦੀ। ਰੈਫਰ ਬੋਲੋ ਕਹਿੰਦਾ ਮੈਂ ਆਲਰੇਡੀ ਆਉਂਦੇ ਇਨਸਟਰਕਸ਼ਨਾਂ ਦੇ ਦਿੱਤੀਆਂ ਨੇ। ਐਸਐਮਓ ਸਾਹਿਬ ਇੱਥੇ ਨੇ ਡੀਐਮਸੀ ਇੱਥੇ ਨੇ। ਮੈਂ ਉਹਨੂੰ ਕਿਹਾ ਵੀ ਹਾਈ ਮਾਈ ਜਿਹੜਾ ਵਾ ਉਹ ਰੈਫਰ ਨਹੀਂ ਹੋਣਾ ਚਾਹੀਦਾ। ਜਿਹੜਾ ਕੱਲ ਦਾ ਕੇਸ ਰੈਫਰ ਹੋਇਆ ਉਹਦੀ ਇਨਕੁਆਰੀ ਡੀਐਮਸੀ ਨੂੰ ਮੈਂ ਕਿਹਾ ਕਰੋ ਦੇਖੋ ਕਿ ਉਹ ਜੈਨੂਇਲੀ ਰੈਫਰ ਹੋਇਆ ਜਾਂ ਨਹੀਂ ਹੋਇਆ। ਤੇ ਜੇ ਗਲਤ ਹੋਇਆ ਉਹਦੇ ਖਿਲਾਫ ਆਪਾਂ ਐਕਸ਼ਨ ਲਵਾਂਗੇ ਅਜੀ ਕੋਈ ਰੈਫਰ ਵਾਲਾ ਜਿਹੜਾ ਸਿਸਟਮ ਆ ਉਹਨੂੰ ਦਿਨ-ਬਦਨ ਘਟਾਉਣਾ ਸਾਡੇ ਡਾਕਟਰ ਜਿਹੜੇ ਇੱਥੇ ਨੇ ਉਹ ਕੰਪੀਟੈਂਟ ਨੇ ਸਾਰੇ ਵਧੀਆ ਨੇ ਸੋ ਕੋਈ ਪ੍ਰਾਈਵੇਟ ਡਾਕਟਰ ਜਿਹੜਾ ਵਾ ਸਾਡੇ ਡਾਕਟਰ ਤੋਂ ਇੰਨਾ ਚੰਗਾ ਨਹੀਂ ਹੈਗਾ ਸਾਡੇ ਡਾਕਟਰ ਵੀ ਬਹੁਤ ਕਾਬਲ ਨੇ ਸੋ ਜਿਹੜਾ ਰੈਫਰ ਵਾਲਾ ਜਿਹੜਾ ਫੀਨੋਮੀਨਾ ਉਹਨੂੰ ਅਸੀਂ ਬਿਲਕੁਲ ਘਟਾਵਾਂਗੇ ਕਦਾਕੇ ਇੱਥੇ ਇਲਾਜ ਕੀਤਾ ਜਾਊਗਾ ਸਰ ਇੱਥੇ ਆਪਣੇ ਵੈਂਟੀਲੇਟਰ ਦੀ ਬੜੀ ਕਮੀ ਆ ਜਿਹੜੀ ਕਿ ਪਹਿਲੇ ਵੀ ਇੱਥੇ ਵੈਂਟੀਲੇਟਰ ਮਿਲੇ ਸੀਗੇ ਲੇਕਿਨ ਉਹ ਕਿਸੇ ਹੋਰ ਸ਼ਹਿਰ ਤੋਂ ਦੇਖੂ ਸੀ ਕੋਈ ਨਹੀਂ ਸਰ ਮੈਨੂੰ ਐਸਐਮਓ ਸਾਹਮਣੇ ਆਜੀ ਤੇ ਆਉਂਦੇ ਵਿੱਚ ਲਿਆਂਦਾ ਅਸੀਂ ਇਹ ਜਿਹੜਾ ਵੈਂਟੀਲੇਟਰ ਵਾਲਾ ਵੀ ਪ੍ਰਪੋਜ਼ਲ ਬਣਾ ਕੇ ਇਹਨੂੰ ਪੂਰਾ ਕਰਾਂਗੇ ਸਭ ਤੋਂ ਪਹਿਲਾਂ ਮੈਂ ਇੱਥੇ ਤਨਵਰ ਅਰਨਾਚਲ ਸ਼੍ਰੀ ਰਮਨ ਕੁਮਾਰ ਜੀ ਬੈਲ ਜੀ ਦਾ ਪੰਜਾਬ ਹੈਲਥ ਡਿਪਾਰਟਮੈਂਟ ਦੇ ਚੇਅਰਮੈਨ ਨੇ ਉਹ ਸਪੈਸ਼ਲ ਅੱਜ ਸਰਪ੍ਰਾਈਜ਼ ਵਿਜ਼ਿਟ ਤੇ ਪਹੁੰਚੇ ਨੇ ਇਹ ਇਨਸਪੈਕਸ਼ਨ ਲਈ ਪਹੁੰਚੇ ਨੇ ਔਰ ਆਂਦੇਸ ਆਰੀਓਲੀ ਸਮਰ ਸਾਹਿਬ ਨੂੰ ਉਸ ਬੰਦੇ ਦਾ ਪਤਾ ਅਰੋ ਉਸ ਪੇਸ਼ੈਂਟ ਦਾ ਪਤਾ ਅਰੋ ਜਿਹੜਾ ਰੈਫਰ ਹੋਇਆ ਇਜ਼ ਇ ਮੈਨ ਲਓ ਠੀਕ ਹੈ ਖਿਆਦਾ ਐਂਡ ਉਹਦੇ ਨਾਲ ਨਾਲ ਹੀ ਪੰਜਾਬ ਸਰਕਾਰ ਨਸ਼ਿਆਂ ਤੇ ਹੈਲਥ ਤੇ ਐਜੂਕੇਸ਼ਨ ਤੇ ਬਹੁਤ ਹੀ ਸ਼ੁਰੂ ਤੋਂ ਬਹੁਤ ਸੀਰੀਅਸ ਰਹੀ ਨੇ ਔਰ ਇਸ ਦੇ ਮੇਨ ਜਿਹੜਾ ਮੋਟਿਵ ਆ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲ ਸੀ ਜੀ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਬਹੁਤ ਹੀ એનਰਜੈਟਿਕ ਕਐਮਐਲਏ ਸਾਹਿਬ ਬਟਾਲੇ ਤੋਂ ਪੂਰੇ ਪੰਜਾਬ ਲਈ ਬਹੁਤ ਹੀ ਬਹੁਤ ਕਰ ਰਹੇ ਨੇ ਔਰ ਇਥੇ ਹੈਲਥ ਡਿਪਾਰਟਮੈਂਟ ਦੇ ਵਿੱਚ ਜਿੱਥੇ ਆਪਾਂ ਖੜੇ ਆ ਸੇਵਲ ਹਸਪੀਟਲ ਬਟਾਲਾ ਦੇ ਵਿੱਚ ਇਥੇ ਹੁਣ ਕੰਰੰਟਲੀ ਬੈਲਸ ਜੀ ਨੇ ਦੱਸਿਆ 28 ਲੱਖ ਰੁਪਏ ਆਇਆ ਬਟ ਮੈਂ ਇੱਕੋ ਚੀਜ਼ ਦੱਸਣਾ ਚਾਹੁੰਨਾ ਉਹਦੇ ਵਿੱਚ ਇਹਨਾਂ ਨੇ ਇਹ ਚੀਜ਼ ਕੀਤੀ ਹੈ ਕਿ ਉਹ ਸਿਰਫ ਆਇਆ ਵਾ ਪੇਂਟ ਵਾਸਤੇ ਬਟ ਇਹਨਾਂ ਨੇ ਇਹ ਜਿਹੜੇ ਪੇਂਟ ਦੇ ਨਾਲ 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 ਰੀਨੋਵੇਸ਼ਨ ਦੇ ਅੰਮ ਵੀ ਆ ਉਹਨਾਂ ਨੂੰ ਵੀ ਉਸ ਅਮਾਉਂਟ ਦੇ ਵਿੱਚ ਅਡਜਸਟ ਕਰੋ ਸੋ ਦੈਟ ਹਸਪੀਟਲ ਦੀ ਜਿਹੜੀ ਨੁਹਾਰ ਆ ਹੋਰ ਵਧੀਆ ਤਰ੍ਹਾਂ ਜਿਹੜੀ ਆ ਸੋਹਣੀ ਹੋ ਕਰਕੇ